ਕਿਤੇ ਨਾ ਕਿਤੇ ਆਪਾਂ ਘੱਟ ਜਾਣਦੇ ਹੋਵਾਂਗੇ। ਬਟ ਕੀ ਹੈਗਾ, ਜੇ ਤੁਸੀਂ ਵੱਡੇ ਚੰਡੀਗੜ੍ਹ ਜਾਓ, ਠੀਕ ਹੈ ਜੀ, ਚੰਡੀਗੜ੍ਹ ਚਲੇ ਜਾਓ, ਲੁਧਿਆਣਾ ਚਲੇ ਜਾਓ, ਅੰਮ੍ਰਿਤਸਰ ਚਲੇ ਜਾਓ, ਜੇ ਕੋਈ ਬੰਦਾ ਲਗਾਊਗਾ ਤਾਂ ਇੰਡੂਰਾ ਨਾਲ ਲਗਾਊਗਾ। ਜਿਵੇਂ ਇੱਧਰਲੇ ਪਾਸੇ ਰੌਫ ਹੋ ਗਿਆ, ਲੈਟੀਗ੍ਰੇਡ ਜ਼ਿਆਦਾ ਚੱਲਦਾ, ਤਾਂ ਉੱਧਰਲੇ ਏਰੀਆ ਦੇ ਵਿੱਚ ਆਪਣਾ ਬਹੁਤ। ਜਿਹੜਾ ਇਹ ਬ੍ਰਾਂਡ ਸਭ ਤੋਂ ਪਹਿਲਾਂ ਬੇਸਿਕ ਹੈ ਬਰਾਊਨ ਸਟਾਰ, ਜਿਹਨੂੰ ਆਪਾਂ ਕੀ 2x2 ਤੇ 2x4 ਆਪਾਂ ਫਲੋਰ ਤੇ ਲਗਾ ਸਕਦੇ ਹਾਂ। ਇਹ ਸਿਲਵਰ ਸਟਾਰ ਹੈ, ਜਿਹਦੇ ਨਾਲ 2x2, 2x4 ਆਪਾਂ ਵਾਲ ਤੇ ਲਗਾ ਸਕਦੇ ਹਾਂ ਤੇ ਫਲੋਰ ਤੇ 32 64 ਬੜੇ ਆਰਾਮ ਨਾਲ ਲਗਾ ਸਕਦੇ ਹਾਂ। ਬਠਿੰਡਾ ਦੇ ਵਿੱਚ ਵਾਟਰ ਪਾਰਕ ਬਣਿਆ ਨਾ 5 ਵਜੇ, ਉਹਦੇ ਵਿੱਚ 32 14 ਗੱਡੀਆਂ ਦਾ ਕੰਮ ਹੋਇਆ, ਜਿੰਨਾ ਵੀ ਸਾਰਾ ਲੱਗਿਆ ਆਪਣਾ ਲੱਗਿਆ ਜੀ। ਜੀ ਚਾਈਨਾ ਮੋਜ਼ੈਕ ਟਾਇਲ ਲੱਗੀ ਜੀ, ਚਾਈਨਾ ਮੋਜ਼ੈਕ ਟਾਇਲ ਲੱਗੀ ਸਾਰੀ, ਜਿਹੜੀ ਸਵਿਮਿੰਗ ਪੂਲ ਦੇ ਵਿੱਚ ਲੱਗਦੀ ਹੈ। ਜਿੰਨਾ ਵੀ ਲੱਗਿਆ ਸੋਚ ਆਪਣਾ ਇਹ ਬ੍ਰਾਂਡ ਵਿੱਚ ਕੋਈ ਨਹੀਂ ਲੱਗਿਆ, ਡਾਇਮੰਡ ਸਟਾਰ ਲੱਗਿਆ ਜੀ। ਡਾਇਮੰਡ ਸਟਾਰ ਕੀ ਹੈਗਾ, ਉਹ ਜਿੱਦਾਂ ਇਹ ਹੈ ਬਸ ਬਰਾਊਨ ਸਟਾਰ, ਸਿਲਵਰ ਸਟਾਰ, ਇਹ ਵਾਈਟ 'ਚ ਆ ਜਾਂਦਾ ਆਪਣਾ, ਉਵੇਂ ਡਾਇਮੰਡ ਸਟਾਰ ਆਉਂਦਾ, ਠੀਕ ਹੈ। ਦੂਆ ਸਿਲਵਰ ਸਟਾਰ ਪਲੱਸ ਆਉਂਦਾ, ਫਿਰ ਡਾਇਮੰਡ ਸਟਾਰ ਆਉਂਦਾ। ਡਾਇਮੰਡ ਸਟਾਰ ਦੇ ਕੀ ਬੈਨੀਫਿਟ ਹੈ? ਇੱਕ ਤਾਂ ਤੁਸੀਂ ਉਹਦੇ ਨਾਲ ਫਲੋਰ ਦੇ ਉੱਪਰ 8-4 ਬੜੇ ਆਰਾਮ ਨਾਲ ਲਗਾ ਸਕਦੇ ਹੋ, ਵਾਲ ਦੇ ਉੱਪਰ 6-4 ਲਗਾ ਸਕਦੇ ਹੋ, ਤੇ ਕੀ ਕਹਿੰਦੇ ਨੇ ਕਿ ਸਵਿਮਿੰਗ ਪੂਲ 'ਚ ਤਾਂ ਉਹ ਲੱਗ ਹੀ ਸਕਦੇ। ਸਭ ਤੋਂ ਵੱਡਾ ਫਾਇਦਾ ਉਹਦਾ ਕਿ 25 ਫੁੱਟ ਦੀ ਹਾਈਟ ਤੱਕ ਜਿਵੇਂ ਮਰਜ਼ੀ ਤੁਸੀਂ ਸਟੋਨ ਲਗਾ ਸਕਦੇ ਹੋ। ਫਿਰ ਉਸ ਤੋਂ ਬਾਅਦ ਆਉਂਦਾ ਆਪਣਾ ਪਲੈਟੀਨਮ ਸਟਾਰ, ਉਹਦਾ ਕੋਈ ਐਂਡ ਨਹੀਂ ਹੈਗਾ। ਉਹਦੇ ਨਾਲ ਤੁਸੀਂ ਚਾਹੇ ਸਟੋਨ ਲਗਾਓ, ਕਿਸੇ ਮਰਜ਼ੀ ਹਾਈਟ ਤੱਕ ਲਗਾਓ, ਠੀਕ ਹੈ ਨਾ ਜੀ, 8-4 ਦੀ ਲਗਾਓ, ਵਾਲ ਤੇ ਲਗਾਓ, ਫਲੋਰ ਤੇ ਲਗਾਓ, ਉਹਦੀ ਕੋਈ ਦਿੱਕਤ ਨਹੀਂ। ਮੇਨਲੀ ਕਈ ਆਪਣੇ ਠੇਕੇਦਾਰ ਭਰਾ ਕੀ ਕਰਦੇ ਹੈਗੇ, ਉਹ ਵਾਈਟ ਮੰਗਦੇ ਆ ਜ਼ਿਆਦਾ। ਮੈਂ ਕਈ ਜਗ੍ਹਾ ਤੇ ਜਾਂਦਾ ਹੁੰਦਾ, ਵਾਈਟ ਕਿਉਂ ਲਗਾਉਂਦੇ ਆ ਜੀ, ਦੱਸ ਸਕਦੇ ਆ ਜੀ?
ਉਹ ਟਾਇਲ ਦਾ ਰੰਗ ਦਾ ਚੱਕਰ ਤਾਂ ਪਿਆ, ਰੰਗ ਕਰਕੇ ਲਾਇਆ ਜੀ।
ਕਿਵੇਂ?
ਟਾਇਲ ਦਾ ਰੰਗ ਦਾ ਫਰਕ ਹੁੰਦਾ ਨਾ, ਰੰਗ ਦਾ।
ਨਹੀਂ, ਰੰਗ ਰੁੰਗ ਦਾ ਨਹੀਂ, ਜਿਵੇਂ ਅਗਲਾ ਕਹਿੰਦਾ ਵਧੀਆ ਮਿਲਿਆ, ਧੁੱਪੇ ਲਾਉਣਾ ਹੋਵੇ ਜਾਂ ਕੋਈ।
ਇਹ ਵੀ ਹੁੰਦਾ, ਪਰ ਜ਼ਿਆਦਾ ਟਾਇਲ ਨੂੰ ਜ਼ਿਆਦਾ ਆਪਾਂ ਲਗਾਉਂਦੇ ਹਾਂ ਮਾਰਬਲ ਦੇ ਨੀਚੇ ਜੀ। ਮਾਰਬਲ ਨੂੰ ਸੂਰਜ ਦੀ ਕਿਰਨਾਂ ਦੇ ਅੱਗੇ ਕਰਕੇ ਦੇਖੋਗੇ, ਉਹਦੇ ਚੋਂ ਰੋਸ਼ਨੀ ਕ੍ਰੋਸ ਕਰਦੀ ਹੈ ਨਾ ਜੀ। ਜੇ ਉਹਦੇ ਨੀਚੇ ਆਪਾਂ ਬਲੈਕ ਲਗਾ ਦਾਂਗੇ ਨਾ ਜੀ।
ਨਹੀਂ, ਚਿੱਟਾ ਸੀਮਿੰਟ ਪਾਈ ਹੁੰਦਾ ਸੀ, ਚਿੱਟਾ ਸੀਮਿੰਟ ਹੀ ਪਾਈਦਾ।
ਜੇ ਆਪਾਂ ਉਹਦੇ ਨੀਚੇ ਬਲੈਕ ਲਗਾ ਦਾਂਗੇ ਤਾਂ ਉਹ ਕਾਲਸ ਝਾਕੇਗੀ। ਇਸ ਕਰਕੇ ਜਿਹੜਾ ਮਾਰਬਲ ਆ, ਜ਼ਿਆਦਾਤਰ ਆਪਣੇ ਵਾਈਟ ਨਾਲ ਲੱਗਦਾ। ਇਹ ਮਕਸਦ ਹੁੰਦਾ। ਜੇ ਆਪਾਂ ਧੁੱਪ, ਜਿਵੇਂ ਇਹਨਾਂ ਨੇ ਦੱਸਿਆ ਵੀ ਧੁੱਪੇ ਲਗਾਉਣ ਵਿੱਚ, ਧੁੱਪੇ ਕੀ ਹੁੰਦਾ, ਉਹ ਮਕਸਦ ਕੀ ਹੁੰਦਾ ਹੈਗਾ, ਉਹ ਵੀ ਜਦੋਂ ਉਹਦੀ ਵਾਈਟਨੈਸ ਨੀਚੋਂ ਆਊਗੀ, ਠੀਕ ਹੈ ਜੀ, ਓਨਾ ਜ਼ਿਆਦਾ ਚਮਕੂਗਾ। ਜੇ ਹੁਣ ਫਲੋਰ ਆਪਾਂ ਕੀ ਹੈ, ਮਾਰਬਲ ਦੇ ਨੀਚੇ ਆਪਾਂ ਕਾਲਾ ਲਗਾਤਾ, ਉਹਦੇ ਧੁੱਪ ਪਏਗੀ ਤਾਂ ਉਹ ਕਾਲਸ ਦਿਖਾਏਗਾ। ਉਹ ਓਨਾ ਹੀ ਕਾਲਸ ਦਿਖਾਏਗਾ ਆਪਾਂ ਨੂੰ। ਉਹਦੇ ਨਾਲ ਕੀ ਹੈ, ਉਹਦੀ ਵਾਈਟਨੈਸ 'ਚ ਫਰਕ ਪੈ ਜਾਂਦਾ। ਮੇਨ ਮਕਸਦ ਇਹੀ ਹੁੰਦਾ ਇਹਦਾ। ਬਾਕੀ ਕੀ ਹੈਗਾ, ਜਿਹੜਾ ਹੁਣ ਜਿਵੇਂ ਅਸੀਂ ਕਿਹਾ ਡਾਇਮੰਡ ਸਟਾਰ 25 ਫੁੱਟ ਦੀ ਹਾਈਟ ਤੱਕ ਲਗਾਉਣਾ ਹੈ, 25 ਫੁੱਟ ਦੀ ਹਾਈਟ ਤੱਕ ਇਸ ਕਰਕੇ ਕਹਿੰਦੇ ਆ ਕਿਉਂਕਿ ਉਸ ਤੋਂ ਉੱਪਰ ਉਹ ਨਹੀਂ ਚੱਲਦਾ। ਕਿਉਂ ਨਹੀਂ ਚੱਲਦਾ? ਦਿੱਕਤ ਕੋਈ ਨਹੀਂ ਆਉਂਦੀ। ਉੱਥੇ ਕੀ ਹੈ, ਵਿੰਡ ਪ੍ਰੈਸ਼ਰ ਵੱਧ ਜਾਂਦਾ ਹੈ, ਹਵਾ ਦਾ ਪ੍ਰੈਸ਼ਰ, ਦਬਾਅ ਵੱਧ ਜਾਂਦਾ ਹੈਗਾ। ਜਦੋਂ ਹਵਾ ਪੈਂਦੀ ਹੈ ਕਈ ਵਾਰੀ ਉਹ ਕਿਤੇ ਨਾ ਕਿਤੇ ਨੁਕਸਾਨ ਹੋਣ ਦਾ ਡਰ ਰਹਿੰਦਾ। ਵੈਸੇ ਤਾਂ ਮਤਲਬ ਮੋਸਟਲੀ ਤੁਸੀਂ ਉੱਪਰ ਕਲੰਪ ਨਾਲ ਹੀ ਲਗਾਉਂਦੇ ਹੋਵੋਗੇ ਟਾਈਲ, ਕਲੰਪ ਨਾਲ ਲਗਾਉਂਦੇ ਬਾਹਰ ਹੀ? ਹਾਂ, ਕਲੰਪ ਨਾਲ ਲਗਾਉਂਦੇ ਹੋ ਤਾਂ ਵੀ ਕੋਈ ਦਿੱਕਤ ਨਹੀਂ, ਪਰ ਅਸੀਂ ਮੇਨਲੀ ਅਸੀਂ ਕੀ ਕਹਿੰਦੇ ਹਾਂ, ਅਸੀਂ ਇਹੀ ਕਹਿੰਦੇ ਹਾਂ ਵੀ ਤੁਸੀਂ ਜਿਹੜਾ ਪਲੈਟੀਨਮ ਸਟਾਰ ਹੈ ਜ਼ਿਆਦਾ ਵਧੀਆ, ਉਹਦੇ ਨਾਲ ਲਗਾਓ 25 ਫੁੱਟ ਦੀ ਹਾਈਟ ਤੋਂ। ਹੋਰ ਕੋਈ ਮੇਰਾ ਭਰਾ ਜਿਹੜਾ ਕੋਈ ਪੁੱਛਣਾ ਚਾਹੁੰਦਾ ਹੋਵੇ ਜੀ?
ਪ੍ਰੋਫੈਸਰ।